ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਬਾਈ ਜੀ, ਅਗਸਤ ਮਹੀਨਾ ਖਤਮ ਹੋ ਚੁੱਕਿਆ ਹੈ। ਅੱਜ ਅਸੀਂ ਸਤੰਬਰ ਮਹੀਨਾ, ਨੌਵਾਂ ਮਹੀਨਾ ਸਟਾਰਟ ਹੋ ਗਿਆ। ਹੁਣ ਤੁਸੀਂ ਜਿਹੜੀਆਂ ਸਬਜ਼ੀਆਂ ਮੰਨ ਲਓ ਲਾਉਣਾ ਚਾਹੁੰਦੇ ਹੋ, ਉਹਦੇ ਬਾਰੇ ਅਸੀਂ ਜਾਣਕਾਰੀ ਦਵਾਂਗੇ, ਕਿਉਂਕਿ ਤੁਸੀਂ ਦੇਸੀ ਸਰੋਂ ਲਾ ਸਕਦੇ ਹੋ, ਅਗੇਤੀ ਹੈ। ਉਦੋਂ ਬਾਅਦ ਹੈਗਾ ਬਾਈ ਇਹ ਤੋਰੀਆ ਲਾ ਸਕਦੇ ਹੋ, ਹਾਈਬ੍ਰਿਡ ਧਨੀਆ, ਦੇਸੀ ਧਨੀਆ ਬਾਈ, ਸਲਗਮ, ਮੂਲੀ ਤੇ ਗਾਜਰਾਂ ਆਪ ਵੀ ਤਿਆਰ ਕੀਤਾ ਐਤਕੀ ਆਪਾਂ ਨੇ। ਤੇ ਉਦੋਂ ਬਾਅਦ ਪਾਲਕ ਹਾਈਬ੍ਰਿਡ ਹੈ, ਆਹ ਪਾਲਕ ਦੇਸੀ ਹੈ। ਤੇ ਉਦੋਂ ਬਾਅਦ ਹੈਗੇ ਹੈ ਮੇਥੀ ਬਾਈ, ਮੇਥਾ ਤੇ ਚੁਕੰਦਰ। ਤੇ ਤੁਸੀਂ ਗੋਭੀ ਲਾ ਸਕਦੇ ਹੋ ਤੇ ਪਿਆਜ਼ਾਂ ਦੀ ਪੌਦ ਲਾ ਸਕਦੇ ਹੋ। ਤੇ ਉਦੋਂ ਬਾਅਦ ਕੀ ਹੈ, ਇਹ ਫਸਲਾਂ ਤੁਸੀਂ ਹੁਣ ਲਾ ਸਕਦੇ ਹੋ, ਕਿਉਂਕਿ ਅੱਜ ਅਸੀਂ ਵੀਡੀਓ ਬਣਾਉਣਾ, 25 ਭਾਦੋ ਹੋ ਚੁੱਕੀ ਹੈ ਤੇ ਮੌਸਮ 'ਚ ਥੋੜੀ ਜਿਹੀ ਗਰਮੈਸ਼ ਆਊਗੀ। ਪਰ ਇਹ ਤੁਸੀਂ ਇਹਨਾਂ ਨੂੰ ਕੁਝ ਨਹੀਂ ਕਹਿੰਦੇ, ਬਾਰਿਸ਼ ਕਰਕੇ ਥੋੜਾ ਜਿਹਾ ਇਹ ਖਰਾਬ ਹੁੰਦੀਆਂ ਨੇ ਚੀਜ਼ਾਂ, ਬਾਕੀ ਤੁਸੀਂ ਲਾ ਸਕਦੇ ਹੋ। ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰ ਦਿਓ ਬਾਈ ਜੀ। ਤੇ ਇੰਨਾ ਕੁਝ ਬੋਲਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।